ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਪਰਾਲੀ ਦੇ ਮੁੱਦੇ ਨੂੰ ਲੈ ਕੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ। ਆਓ ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਮੀਟਿੰਗ ਤੋਂ ਬਾਅਦ ਕੀ ਕਿਹਾ। ਅੱਜ ਪਰਾਲੀ ਪ੍ਰਬੰਧਾਂ ਨੂੰ ਲੈ ਕੇ ਅਫਸਰਾਂ ਨਾਲ ਅਹਿਮ ਮੀਟਿੰਗ ਕੀਤੀ। ਆਉਣ ਵਾਲੇ ਦਿਨਾਂ 'ਚ ਪਰਾਲੀ ਦੇ ਮਸਲੇ ਨੂੰ ਲੈ ਕੇ ਕਿਸਾਨਾਂ ਨੂੰ ਜਾਗਰੂਕ ਕਰਨ ਦੇ ਲਈ ਚਰਚਾ ਕੀਤੀ। ਸਾਰੇ ਡੀਸੀਸ ਨੂੰ ਕਿਸਾਨਾਂ ਨੂੰ ਜਾਗਰੂਕ ਕਰਨ ਦੇ ਨਿਰਦੇਸ਼ ਦੇ ਦਿੱਤੇ ਗਏ ਹਨ। ਖੇਤੀਬਾੜੀ ਵਿਭਾਗ ਵੱਲੋਂ ਕਿਸਾਨਾਂ ਨੂੰ ਮਸ਼ੀਨਰੀ ਮੁਹੱਈਆ ਕਰਵਾਈ ਜਾਵੇਗੀ, ਜਿਸ ਲਈ ਉੱਨਤ ਕਿਸਾਨ ਐਪ ਲਾਂਚ ਕੀਤਾ ਗਿਆ ਹੈ। ਪੰਜਾਬ ਦਾ ਕਿਸਾਨ ਲਗਾਤਾਰ ਜਾਗਰੂਕ ਹੋ ਰਿਹਾ ਹੈ ਕਿ ਪਰਾਲੀ ਸਾੜਨ ਦੀਆਂ ਘਟਨਾਵਾਂ ਲਗਾਤਾਰ ਘਟ ਰਹੀਆਂ ਨੇ ਤੇ ਹੋਰ ਵੀ ਘਟਾਵਾਂਗੇ। ਹਾਂਜੀ, ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਜੋ ਹੈ ਪਰਾਲੀ ਦੇ ਮੁੱਦੇ ਨੂੰ ਲੈ ਕੇ ਅਫਸਰਾਂ ਨਾਲ ਮੀਟਿੰਗ ਕੀਤੀ ਤੇ ਡੀਸੀਆਂ ਨੂੰ ਨਿਰਦੇਸ਼ ਦਿੱਤੇ ਕਿ ਉਹ ਕਿਸਾਨਾਂ ਨੂੰ ਪਰਾਲੀ ਦੇ ਮੁੱਦੇ ਤੇ ਜੋ ਹੈ ਜਾਗਰੂਕ ਕਰਨ। ਤੇ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਅਸੀਂ ਜੋ ਹੈ ਮਸ਼ੀਨਰੀ ਵੀ ਖਰੀਦਾਂਗੇ ਤੇ ਜੋ ਕਿਸਾਨਾਂ ਨੂੰ ਪ੍ਰੋਵਾਈਡ ਕਰਾਂਗੇ ਤੇ ਐਪ ਵੀ ਲਾਂਚ ਕਰਾਂਗੇ। ਵੱਡੀ ਗੱਲ ਕਹੀ ਭਗਵੰਤ ਮਾਨ ਸਾਹਿਬ ਨੇ। ਜਿਵੇਂ ਤੁਹਾਨੂੰ ਦੱਸ ਦਈਏ, ਪਰਾਲੀ ਜਿਹੜੀ ਹੈਗੀ ਹੈ, ਉਸ ਦੇ ਨਾਲ ਕਾਫੀ ਪੋਲੂਸ਼ਨ ਹੁੰਦਾ ਹੈਗਾ ਜੀ। ਦਿੱਲੀ ਦੇ ਵਿੱਚ ਵੀ ਕਾਫੀ ਪੋਲੂਸ਼ਨ ਹੁੰਦਾ ਸੀਗਾ ਤੇ ਜਿਸ ਦਾ ਜੋ ਹੈ ਜ਼ਿੰਮੇਦਾਰ ਪੰਜਾਬ ਦੇ ਪਰਾਲੀ ਨੂੰ ਸਾੜਨ ਦਾ ਕਿਹਾ ਜਾਂਦਾ ਸੀਗਾ ਜੀ। ਤੇ ਜਿਹੜੀ ਬੜੀ ਦਿੱਕਤ ਸੀਗੀ, ਜਿਸ ਨਾਲ ਪੋਲੂਸ਼ਨ ਹੁੰਦਾ ਸੀਗਾ, ਪਰ ਕਿਸਾਨਾਂ ਕੋਲ ਵੀ ਕੋਈ ਆਪਸ਼ਨ ਨਹੀਂ ਸੀਗਾ ਪਰਾਲੀ ਸਾੜਨ ਦਾ। ਪਰ ਹੁਣ ਜੋ ਹੈ ਭਗਵੰਤ ਮਾਨ ਦੀ ਸਰਕਾਰ ਵੱਡੇ ਤੌਰ ਤੇ ਪਰਾਲੀ ਸਾੜਨ ਦੀ ਘਟਨਾਵਾਂ ਨੂੰ ਘੱਟ ਕਰ ਰਹੀ ਹੈਗੀ ਹੈ ਤੇ ਕਿਸਾਨ ਵੀ ਜਾਗਰੂਕ ਹੋ ਰਹੇ ਹੈਗੇ ਤੇ ਭਗਵੰਤ ਮਾਨ ਸਾਹਿਬ ਨੇ ਪੂਰੀ ਜੋ ਹੈ ਸਪੋਰਟ ਕਰਨ ਦਾ ਨਿਰਣੇ ਲਿੱਤਾ ਹੈਗਾ ਤੇ ਡੀਸੀਸ ਦੇ ਨਾਲ ਮੀਟਿੰਗ ਕੀਤੀ ਕਿ ਕਿਸਾਨਾਂ ਨੂੰ ਜੋ ਹੈ ਮਸ਼ੀਨਰੀ ਪ੍ਰੋਵਾਈਡ ਕੀਤੀ ਜਾਵੇ, ਐਪ ਲਾਂਚ ਕੀਤੀ ਜਾਵੇ ਤਾਂ ਕਿ ਪਰਾਲੀ ਦੀ ਘਟਨਾਵਾਂ ਨੂੰ ਘਟਾਇਆ ਜਾਵੇ ਜਾਂ ਖਤਮ ਵੀ ਕੀਤਾ ਜਾਵੇ। ਭਗਵੰਤ ਮਾਨ ਸਾਹਿਬ ਲਗਾਤਾਰ ਕੰਮ ਕਰ ਰਹੇ ਹੈਗੇ ਆ ਜੀ। ਤੇ ਕਿਸਾਨਾਂ ਦੇ ਲਈ ਆਂਦੇ ਹੀ ਉਹਨਾਂ ਨੇ ਹਸਪਤਾਲ ਤੋਂ ਦੂਸਰਾ ਵੱਡਾ ਕੰਮ ਕੀਤਾ ਹੈਗਾ, ਪਰਾਲੀ ਦੇ ਮੁੱਦੇ ਤੇ ਚਰਚਾ ਕੀਤੀ ਹੈਗੀ ਹੈ, ਕਿਉਂਕਿ ਕਿਸਾਨਾਂ ਦੀ ਵੀ ਮਜਬੂਰੀ ਹੁੰਦੀ ਸੀ ਪਰਾਲੀ ਨੂੰ ਸਾੜਨ ਦੀ, ਕਿਉਂਕਿ ਕੋਈ ਆਪਸ਼ਨ ਜੇਕਰ ਕਿਸਾਨਾਂ ਕੋਲ ਮਸ਼ੀਨਰੀ ਆ ਜਾਵੇਗੀ ਤੇ ਪਰਾਲੀ ਨੂੰ ਸਾੜਨ ਦੀ ਲੋੜ ਨਹੀਂ ਪਵੇਗੀ।
ਨਹੀਂ ਸੀਗਾ।
ਇਹ ਵੱਡੀ ਖਬਰ ਹੈਗੀ ਹੈ ਜੀ। ਭਗਵੰਤ ਮਾਨ ਸਾਹਿਬ ਲਗਾਤਾਰ ਕੰਮ ਕਰ ਰਹੇ ਹੈਗੇ ਆ। ਜਿਵੇਂ ਤੁਹਾਨੂੰ ਦੱਸਿਆ ਕਿ ਸਕੂਲ ਖੋਲ੍ਹ ਰਹੇ ਹੈਗੇ, ਕਾਲਜਿਸ ਖੋਲ੍ਹ ਰਹੇ ਹੈਗੇ ਆ, ਹਸਪਤਾਲ ਵਧੀਆ ਬਣਾ ਰਹੇ ਹੈਗੇ ਆ ਤੇ ਹੁਣ ਕਿਸਾਨਾਂ ਦੇ ਲਈ ਲਗਾਤਾਰ ਕੰਮ ਕਰ ਰਹੇ ਹੈ ਹਸਪਤਾਲ ਆਉਣ ਤੋਂ ਬਾਹਰ। ਭਗਵੰਤ ਮਾਨ ਸਾਹਿਬ, ਇਦਾਂ ਹੀ ਤੁਸੀਂ ਕਿਸਾਨਾਂ ਦੇ ਲਈ ਕੰਮ ਕਰਦੇ ਰਹੋ, ਕਿਉਂਕਿ ਕਿਸਾਨ ਜੋ ਹੈ ਰੀੜ੍ਹ ਦੀ ਹੱਡੀ ਹੁੰਦੇ ਹੈ, ਬੈਕਬੋਨ ਹੁੰਦੀ ਹੈ ਇਕਨੋਮੀ ਦੀ। ਤੇ ਪੰਜਾਬ ਦੇ ਵਿੱਚ ਜ਼ਿਆਦਾ ਲੋਕ ਜਿਹੜੇ ਹੈ ਪਰਸੈਂਟੇਜ ਦੇ ਵਿੱਚ ਜੋ ਹੈ ਕਿਸਾਨੀ ਕਰਦੇ ਹੈਗੇ ਹੈ ਤੇ ਕਿਸਾਨਾਂ ਨੂੰ ਜੋ ਹੈ ਆਪਣੀ ਜ਼ਮੀਨ ਵੀ ਵੇਚਣੀ ਪੈਂਦੀ ਹੈਗੀ ਹੈ ਜੀ, ਕਿਉਂਕਿ ਕਰਜ਼ਾ ਬੜਾ ਹੁੰਦਾ ਹੈਗਾ, ਉਹਨਾਂ ਨੂੰ ਲੈਣਾ ਪੈਂਦਾ ਹੈ। ਤੇ ਇਹ ਜਿਹੜੀ ਪਰਾਲੀ ਨੂੰ ਸਾੜਨ ਦੀ ਗੱਲ ਜਿਹੜੀ ਕਹੀ ਹੈਗੀ ਕਿ ਪਰਾਲੀ ਸਾੜਨ ਦੀ ਘਟਨਾਵਾਂ ਘੱਟ ਹੋਈਆਂ ਤੇ ਇੱਦਾਂ ਲੱਗਦਾ ਹੈ ਕਿ ਕਿਸਾਨ ਵੀ ਜਾਗਰੂਕ ਹੈਗੇ ਕਿ ਪਰਾਲੀ ਸਾੜਨ ਨਾਲ ਪ੍ਰਦੂਸ਼ਣ ਹੁੰਦਾ ਹੈ ਤੇ ਨੁਕਸਾਨ ਵੀ ਹੁੰਦਾ ਹੈ। ਤੇ ਹੁਣ ਭਗਵੰਤ ਮਾਨ ਸਾਹਿਬ ਨੇ ਵੱਡੀ ਮੀਟਿੰਗ ਕਰਕੇ ਅਫਸਰਾਂ ਦੇ ਨਾਲ ਡੀਸੀਆਂ ਨੂੰ ਹੁਕਮ ਦਿੱਤੇ ਕਿ ਕਿਸਾਨਾਂ ਨੂੰ ਹੋਰ ਜੋ ਹੈ ਅਵੇਅਰ ਕੀਤਾ ਜਾਵੇ ਪਰਾਲੀ ਸੰਬੰਧਿਤ, ਤੇ ਉਹਨਾਂ ਨੇ ਜੋ ਹੈ ਇੱਕ ਐਪ ਲਾਂਚ ਕਰਨ ਦਾ ਵੀ ਡਿਸੀਜਨ ਲਿੱਤਾ ਹੈਗਾ ਤੇ ਮਸ਼ੀਨਰੀ ਵੀ ਪ੍ਰੋਵਾਈਡ ਕਰਾਉਣ ਦੀ ਗੱਲ ਕਹੀ ਹੈਗੀ ਕਿਸਾਨਾਂ ਨੂੰ। ਉਮੀਦ ਕਰਦੇ ਹਾਂ ਕਿ ਪਰਾਲੀ ਦੀ ਸਮੱਸਿਆ ਇੱਦਾਂ ਹੀ ਹੱਲ ਹੋਏਗੀ।
ਤੇ ਕਿਸਾਨਾਂ ਨੂੰ ਬਿਹਤਰੀ ਮਾਹੌਲ ਮਿਲੇਗਾ ਕੰਮ ਕਰਨ ਦਾ। ਤੇ ਭਗਵੰਤ ਮਾਨ ਸਾਹਿਬ, ਤੁਸੀਂ ਇਦਾਂ ਹੀ ਕੰਮ ਕਰਦੇ ਰਹੋ। ਜਾਂਦੇ ਜਾਂਦੇ ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਪਰਾਲੀ ਦੇ ਮੁੱਦੇ ਨੂੰ ਲੈ ਕੇ ਅਫਸਰਾਂ ਦੇ ਨਾਲ ਵੱਡੀ ਮੀਟਿੰਗ ਕੀਤੀ।